ਕਬੱਡੀ ਕੱਪ ਵੀ ਖੇਡਿਆ ਜਾਂਦਾ ਹੈ। ਉਸ ਨਗਰ ਦੇ ਜਿੰਨੇ ਪਲੇਅਰ ਉੱਠੇ ਨੇ, ਸਾਰੇ ਟੌਪ ਦੇ ਉੱਠੇ ਨੇ ਮੇਰੇ ਵੀਰੋ। ਇਹ ਆ ਚੱਕ ਕਲਾਂ ਵਾਲਾ ਰਿੱਕੀ, ਆਓ ਸੱਜੇ ਖੱਬੇ ਬੱਲੇ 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 ਬੱਲੇ, ਬਾਓ ਰਿੱਕੀ ਸਿਆਂ। ਇਹ ਹੈ ਰਿੱਕੀ ਚੱਕ ਕਲਾਂ ਵਾਲਾ ਮੇਰੇ ਵੀਰ। ਲਵੀ ਲੱਗਿਆ ਹੋਇਆ ਹੈ, ਚੱਕ ਕਲਾਂ ਵਾਲਾ। ਆਹ ਮੁੰਡਾ ਹੱਸ ਹੱਸ ਜੱਫੇ ਲਾਉਂਦਾ ਹੈ। ਆਹ ਮੁੰਡਾ ਬਿਜਲੀ ਦਾ ਸਟਾਰ ਹੈ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਰੇਡਰ ਵੀ।
ਸਾਹਮਣੇ ਕਹਿੰਦੇ ਸਾਹਿਲ ਚੱਕਾਂ ਵਾਲੇ ਦੀ ਕਬੱਡੀ ਪੈ ਗਈ, ਜਿਹਨੇ ਪਹਿਲਾਂ ਕਬੱਡੀ ਮੋੜੀ ਹੈ, ਉਹ ਪੰਮਾ ਸੀ ਬੌਕਣਾ ਵਾਲਾ। ਲਓ ਸਾਹਮਣੇ ਦੇਖਿਆ ਕਿ ਚਾਰ ਖਿਡਾਰੀਆਂ ਦੇ ਕਬੱਡੀ ਪੈ ਗਈ। ਗਗਨ ਬੱਲਾਂ ਵਾਲਾ ਤਿਆਰ ਬਰ ਤਿਆਰ, ਕਮਲ ਚੱਕਾਂ ਵਾਲਾ ਤੇ ਸਾਹਿਲ ਤਾਰੀ ਜਗਪਾਲਪੁਰੀਆ, ਕਾਲਾ ਫਿਰੋਜ਼ਪੁਰੀਆ, ਡਾਕਟਰ ਸੁਦਾਗਰ ਚੀਮਾ ਜੀ, ਇਹ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਨਾਲ ਅਮਨ ਸਾਡਾ ਵੀਰ ਮਲਸੀਆਂ ਵਾਲਾ। ਅੱਜ ਕਹਿੰਦੇ ਥਲੇ ਦੀ ਧਰਤੀ ਦੇ ਵਿੱਚ ਵੱਡੇ ਪੱਧਰ ਤੇ ਖੇਡ ਮੇਲੇ ਦੀ ਗੱਲ ਚੱਲਦੀ ਹੈ। ਉੱਡਦੀ ਹੋਈ ਮਾਂ ਮਿੱਟੀ ਦੀ ਧੂੜ ਤੇ ਪਹਿਲਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ, ਸਰਹਾਲਾ ਰਾਣੂਆਂ ਦੀ ਟੀਮ ਤੇ ਚੱਕ ਦੇ ਸਰਾਜ ਦੀ ਟੀਮ। ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਤਿਆਰੀ ਕਰਨਗੀਆਂ। ਇਹ ਆ ਸੋਨੀ ਕਹਿੰਦੇ ਇਸ ਵੇਲੇ ਬੱਲ ਨਾਮ ਵਾਲਾ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਹੈ। ਆਓ ਤੀ ਹੈ, ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ ਕਿ ਜਿਹੜੇ ਪਰਦੇ 'ਚ ਰਹੇ ਚਿਹਰਾ ਦਿਸਦਾ, ਉਹ ਮਿੱਤਰੋ ਨਕਾਬ ਨਹੀਂ ਹੁੰਦਾ। ਜਿਹੜੇ ਪੰਜਿਆਂ 'ਚ ਛੁੱਟ ਜਾ ਸ਼ਿਕਾਰ, ਉਹ ਮਿੱਤਰੋ ਬਾਜ ਲਾਈਵ ਦੇਖਦਾ ਹੈ। ਭਰਾ ਕਹਿੰਦਾ ਜਦੋਂ ਸਟੇਜ ਬਣ ਗਈ, ਪਿਛਲੇ ਪਾਸੇ ਫੁੱਟਬਾਲ ਦੇ ਜਿਹੜੇ ਪੁਰਾਣੇ ਖਿਡਾਰੀ ਹੈ, ਉਹ LED ਜਿਹੜੀ ਸਕਰੀਨ ਬਣੇਗੀ, ਉਹਦੇ ਵਿੱਚ ਭਾਵੇਂ 2.5 ਤੋਂ 3 ਲੱਖ ਦਾ ਖਰਚਾ ਆਵੇ, ਇਹ ਮੇਰੇ ਵੱਲੋਂ ਹੋਵੇਗਾ। ਬਿੱਲੇ ਭਰਾ ਨੇ ਇੱਕ ਬਹੁਤ ਵੱਡੀ ਜਾਣਕਾਰੀ ਦਿੱਤੀ। ਲਓ ਸਾਹਮਣੇ ਦੇਖਾਂਗੇ, ਫੇਰ ਵੱਡੀ ਕੋਸ਼ਿਸ਼ ਕਰਦਾ ਹੋਇਆ ਇਹ ਸੋਨੀ ਬੱਲ ਪਰ ਪਈ ਹੋਈ ਕਬੱਡੀ ਤੇ ਸਾਹਮਣੇ ਦੇਖਾਂਗੇ ਇਧਰਲੇ ਪਾਸੇ ਕਮਲ ਚੱਕਾਂ ਵਾਲਾ, ਆਹ ਵੱਡੀ ਕੋਸ਼ਿਸ਼ ਕਰਦਾ
ਲਓ ਸਾਹਮਣੇ ਵੱਡੀ ਕੋਸ਼ਿਸ਼ ਕਰ ਰਿਹਾ। ਬੇਨਤੀ ਹੈ ਸੁੱਖਾ ਵੀਰ ਜਿੱਥੇ ਨੂੰ ਸੁਣਦਾ ਹੈ, ਆਪਾਂ ਮੂਵ ਸਪਰੇ ਗਰਾਊਂਡ ਦੇ ਵਿੱਚ ਪਾਉਂਦੀ ਕਰਦੀ ਹੈ। ਖੇਡ ਮੇਲਾ ਜਿਹੜਾ ਖੇਡਿਆ ਜਾਣਾ ਹੈ, ਉਸ ਲਈ ਵੀ ਆਪ ਸਭ ਨੂੰ ਵੱਡੇ ਸੱਦੇ ਹੈ। 27 ਤੇ 28 ਤਰੀਕ ਕਹਿੰਦੇ ਫਰਵਰੀ ਮਹੀਨੇ ਦੀਆਂ ਵੀ ਨੱਠੀਆਂ ਆਉਂਦੀਆਂ ਮੇਰੇ ਵੀਰੋ। ਲਓ ਸਾਹਮਣੇ ਪਈ ਉਹ ਰੇਡ ਹੈ, ਚਾਰ ਜਾਫੀ ਤਿਆਰ ਹੈ, ਹੁਣ ਕਿਹੜਾ ਕਰੂਗਾ ਕਮਾਲ ਮੇਰੇ ਮਿੱਤਰੋ। ਖੇਡ ਕਬੱਡੀ ਉਹ ਦੁਨੀਆ ਦੇ ਉੱਪਰ ਮਕਬੂਲ, ਐਨ ਕਹਿੰਦੇ ਚੱਕੇ ਜਾਮ ਜਿਹੜੇ ਮੁੰਡਾ ਕਰ ਗਿਆ ਮੇਰੇ ਵੀਰੋ। ਦੋਨੇ ਟੀਮਾਂ ਐਨ ਚੋਟੀ ਦੀਆਂ ਟੀਮਾਂ ਨੇ। ਅਗਲਾ ਮੈਚ ਵੀ ਕਹਿੰਦੇ ਬਾਹਲਾ ਤਕੜਾ ਖੇਡਿਆ ਜਾਣਾ ਹੈ। ਸਰਹਾਲਾ ਰਣੂਆ ਤੇ ਨਾਲ ਚੱਕ ਦੇ ਸਰਾਜ, ਉਹ ਕਹਿੰਦੇ ਚੱਕ ਕਲਾਂ ਵਾਲਾ ਰਿੱਕੀ ਮੇਰੇ ਵੀਰੋ।
ਲਓ ਰਿੱਕੀ ਦੀ ਕਬੱਡੀ ਪੈ ਗਈ ਹੈ। ਧੰਨਵਾਦ ਕੀਤਾ ਜਾ ਰਿਹਾ। ਲੈ ਵੀ ਮਨਪ੍ਰੀਤ, ਤੇਰੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਹਕੀਮਪੁਰ ਪੁਰੇਵਾਲ ਖੇਡ ਮੇਲੇ ਦੇ ਵਿੱਚ। ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ, ਉਹਨਾਂ ਦੇ ਵੱਲੋਂ ਸੱਦੇ ਪੱਤਰ ਹੈ। ਗੁਰਜੀਤ ਸਿੰਘ ਜੀ ਪੁਰੇਵਾਲ ਹੁਣਾਂ ਵੱਲੋਂ। ਲਓ ਸਾਹਮਣੇ ਦੇਖਾਂਗੇ ਇਧਰਲੇ ਪਾਸੇ ਗੋਪੀ ਹਕੀਮਪੁਰੀਆ ਕਹਿੰਦਾ, ਉਹ ਵੱਡੇ ਮੈਚਾਂ ਦੀ ਗੱਲ ਹੋਣੀ ਹੈ। ਇਹ ਹੈ ਲੱਖਾ ਚੀਮੇ ਪਿੰਡ ਵਾਲਾ ਹੈਗੀ। ਸਰਹਾਲਾ ਰਾਣੂਆਂ ਦੀ ਟੀਮ ਤੇ ਚੱਕ ਦੇ ਸਰਾਜ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਆਵੇ। ਵੱਡਾ ਪ੍ਰਦਰਸ਼ਨ ਚੱਲਦਾ ਹੈ, ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਖੇਡਦੇ। ਆਓ ਕਾਲੇ ਫਿਰੋਜ਼ਪੁਰੀਆ ਨੇ ਲੱਖ ਰੁਪਏ ਦੇ ਵੱਡੇ ਯੋਗਦਾਨ ਹੈ। ਗਿੰਦਰ ਹੀਰਾ ਕੈਨੇਡਾ, ਬਲਵੰਤ ਸਿੰਘ ਜੀ ਹੀਰਾ, ਇਹਨਾਂ ਦੇ ਪਰਿਵਾਰ ਵੱਲੋਂ ਵੀ 1 ਲੱਖ ਦੇ ਵੱਡੇ ਸਹਿਯੋਗ ਨੇ। ਧੰਨਵਾਦ ਕੀਤਾ ਜਾ ਰਿਹਾ ਸਾਡੇ ਸੋਨੀ ਭਾਜੀ ਯੂਕੇ ਵਾਲੇ, ਜਿਨ੍ਹਾਂ ਨੇ ਸਾਲ ਅੱਧਾ ਲੱਖ ਦਿੱਤਾ ਤੇ ਅਗਲੇ ਸਾਲ ਦੇ ਲਈ ਜੋ ਪ੍ਰਬੰਧਕ ਕਹਿੰਦਾ ਕੈਨੇਡਾ, ਸੁੱਖਾ ਕੈਨੇਡਾ, ਤਾਰਾ ਪੰਜ ਕੈਨੇਡਾ, ਰਮਨ ਕੈਨੇਡਾ, ਇਹਨਾਂ ਭਰਾਵਾਂ ਦੇ ਵੱਲੋਂ ਕਹਿੰਦੇ 51,000 ਰੁਪਏ ਦੀ ਰਾਸ਼ੀ ਹੈ, 1 ਲੱਖ ਰੁਪਏ ਦੇ ਸਹਿਯੋਗ ਨੇ, ਜਿੱਥੇ ਲਿੱਤੜ ਪਰਿਵਾਰ ਦੇ ਵੱਲੋਂ ਸੋਨੂ ਯੂਕੇ।
ਜਦ ਦੇਖ
ਹੁੰਦੀ ਬੱਲੇ ਬੱਲੇ। ਉਧਰਲੇ ਪਾਸੇ ਚਾਰ ਖਿਡਾਰੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ, ਉੜਦੀ ਮਾਂ ਮਿੱਟੀ ਦੀ ਧੂੜ, ਨੇਕਾ ਇਸ ਵੇਲੇ ਕਰਾਉਂਦਾ ਬੱਲੇ ਬੱਲੇ, ਪਰ ਸਾਹਮਣੇ ਆਓ ਸੌਰਵ ਸ਼ਾਹਪੁਰੀ ਹੱਥਾਂ ਦੇ ਵਿੱਚੋਂ ਨਿਕਲਦੇ ਮੇਰਾ ਭਰਾ, ਸੌਰੀ ਬਈ। ਜਿਹੜਾ ਹੋਲਡ ਪੁਆਇੰਟ ਸੀ ਉਹ ਰੇਡਰ ਦਾ, ਕਾਲੇ ਵੀਰ ਨੋਟ ਕਰ ਲਈਂ, ਜਿਹੜਾ ਹੋਲਡ ਪੁਆਇੰਟ ਸੀ ਉਹ ਰੇਡਰ ਦਾ। ਐਨ ਬੱਲੇ ਬੱਲੇ ਹੋਈ ਪਈ ਹੈ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਜਿਹੜੇ ਭਰਾਵਾਂ ਦੇ ਵੱਲੋਂ ਵੱਡੇ ਸਹਿਯੋਗ ਨੇ ਅੱਜ ਦੇ ਇਸ ਖੇਡ ਮੇਲੇ ਨੂੰ ਵੱਡਾ ਮਾਣ ਤੇ ਸਤਿਕਾਰ ਦਿੱਤਾ ਹੈ। ਦੁਨੀਆ ਦੇ ਮੰਨੇ ਪਰਮੰਨੇ ਜਿਹੜੇ ਖਿਡਾਰੀ ਪੁੱਜੇ ਹੈ, ਜਾਂ ਫਿਲੌਰ ਦੀ ਟੀਮ ਖੇਡਦੀ ਹੈ, ਨਾਲ ਗੁਰਜੀਤ ਸਿੰਘ ਜੀ ਪੁਰੇਵਾਲ ਸਾਹਿਬ ਉਹਨਾਂ ਦੀ ਟੀਮ ਖੇਡਦੀ ਹੈ। ਹੋਲਡ ਪੁਆਇੰਟ ਫੇਰ ਤੋਂ ਕਾਲੇ ਵੀਰ ਨੋਟ ਕਰ ਲਈਂ, ਰੇਡਰ ਦਾ ਹੈ। ਲਓ ਸਾਡੇ ਭਰਾ ਅਮਨ ਭਰਾ ਨੇ ਜਾਣਕਾਰੀ ਦਿੱਤੀ ਹੈ, ਅਮਨ ਮਲਸੀਆਂ ਵਾਲਾ ਵੱਡੀਆਂ ਜ਼ਿੰਮੇਵਾਰੀਆਂ ਰੱਖਦਾ ਹੈ।
ਲਓ ਬਡਾਲੇ ਮੰਜਕੀ ਵਾਲਾ ਦੁੱਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਆਹ ਮੁੰਡੇ ਦੀ ਵੀ ਮੰਗ ਕਹਿੰਦੇ ਵੱਡੇ ਵੱਡੇ ਖੇਡ ਮੇਲਿਆਂ ਤੇ ਹੁੰਦੀ ਹੈ, ਕਿਉਂਕਿ ਵਜਨੀ ਖੇਡ ਕੇ ਫੇਰ ਕਲੱਬਾਂ ਦੇ ਵਿੱਚ ਆਏ ਆ। ਆਹ ਵਜਨੀ ਖੇਡ ਕੇ ਫੇਰ ਕਲੱਬਾਂ ਦੇ ਵਿੱਚ ਆਏ ਆ ਤੇ ਅੱਜ ਕੱਲ੍ਹ ਬੱਲੇ ਬੱਲੇ ਕਰਵਾ ਰਿਹਾ ਹੈ। ਪਰ ਆਹ ਜਾਫੀ ਵੀ ਬੜਾ ਕੈੜਾ ਜਿਹਾ ਜਾਫੀ ਹੈ ਮੇਰੇ ਮਿੱਤਰੋ। ਲਓ ਵੱਡੇ ਵੱਡੇ ਰੇਡਰ ਡੱਕ ਲੈਂਦਾ ਹੈ, ਪਰ ਦੂਜੇ ਪਾਸੇ ਬਡਾਲੇ ਮੰਜਕੀ ਵਾਲਾ ਕਹਿੰਦੇ ਦੁੱਲਾ ਹੈ।
ਜੋੜ ਦਿੱਤਾ ਹੈ। ਲਓ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ, ਪਰ ਇਧਰਲੇ ਪਾਸੇ ਰਸ਼ੀਦ ਦੀ ਪਈ ਕਬੱਡੀ ਦੇ ਵਿੱਚੋਂ ਸਾਹਮਣੇ ਦੇਖਾਂਗੇ ਗਗਨ ਬੱਲਾਂ ਵਾਲਾ ਤਿਆਰ ਬਰ ਤਿਆਰ। ਇਹ ਮੁਸਤਾਕ ਹੈ ਕਹਿੰਦੇ ਗੋਰੇ ਫਲਪੋਤੇ ਦਾ ਚੰਡਿਆ ਹੋਇਆ ਖਿਡਾਰੀ, ਜਿਹਨੇ ਕੁਛ ਲਾਗੇ ਪੁੱਜਣਗੀਆਂ ਮਿਹਰਬਾਨੀ ਕਰਕੇ। ਸਰਹਾਲਾ ਰਣੂਆ ਵਰਸਸ ਚੱਕ ਦੇ ਸਰਾਜ, 1 ਮਿੰਟ ਦਾ ਟਾਈਮ ਹੈ। ਦੋਨੇ ਟੀਮਾਂ ਜਲਦੀ ਨਾਲ ਗਰਾਊਂਡ ਦੇ ਲਾਗੇ ਪੁੱਜਣਗੀਆਂ। ਇੱਧਰ ਦੋ ਹੈਂਡੀਕੈਪਡ ਪੁੱਜੇ ਸਾਡੇ ਭਰਾ। ਜਦੋਂ ਮੈਂ ਅੱਜ ਕੱਲ੍ਹ ਕਹਿੰਦੇ ਸਰਹਾਲਾ ਰਣੂਆ ਦੀ ਟੀਮ ਦੀ ਵੱਡੀ ਜ਼ਿੰਮੇਵਾਰੀ ਕਰਦਾ ਹੈ ਬਲਬੀਰ ਭੀਰੀ ਜੀ ਹੋਣਾਂ ਦਾ, ਸੇਵਾ ਸਿੰਘ ਰਾਣਾ ਜੀ ਹੋਣਾਂ ਦਾ, ਤੇ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਬਣੇ ਨੇ ਸੇਵਾ ਸਿੰਘ ਰਾਣਾ, ਉਹਨਾਂ ਦੀ ਟੀਮ ਨੂੰ ਰਨ ਕਰਦਾ ਮੇਰਾ ਭਰਾ। ਅੱਜ ਦੇ ਖੇਡ ਮੇਲੇ, ਅੱਜ ਦੇ ਟਾਈਮ ਦੇ ਟਾਪਰ ਖਿਡਾਰੀਆਂ ਦੇ ਵਿੱਚ ਨਾਮ ਆਉਂਦਾ ਹੈ। ਸੁਨੀਲ ਦਸਾਂਝਾਂ ਵਾਲਾ ਵੀ ਪੁੱਜ ਗਿਆ, ਸੰਦੀਪ ਗੁੱਜਰ ਪੁੱਜ ਗਿਆ, ਹੋਊਗੀ ਬੱਲੇ ਬੱਲੇ। ਅਗਲੇ ਮੈਚ ਦੀਆਂ ਗੱਲਾਂ ਹੋਣਗੀਆਂ। ਇਹ ਹੈ ਮੁਸਤਾਕ ਤੇ ਦੂਸਰੇ ਪਾਸੇ ਚੜ੍ਹਦੀ ਬਰੇਸ ਦਾ ਖਿਡਾਰੀ ਕਰਾਊ ਬੱਲੇ ਬੱਲੇ। ਆਓ ਲੱਗਦੀਆਂ ਬ੍ਰੇਕਾਂ, ਮਰਸਡੀ ਦੇ ਵਾਈਪਰ ਵਾਂਗ ਚੱਲਦੀਆਂ ਹੋਈਆਂ ਬਾਹਾਂ। ਸੰਦੀਪ ਫੇਰ ਤਿਆਰ ਬਰ ਤਿਆਰ ਤੇ ਬੋਲ ਜੱਸੇ ਦੇ ਹੋਣਗੇ।
ਲਓ ਸਾਹਮਣੇ ਬੇਨਤੀ ਹੈ ਜੀ, ਚੱਕ ਦੇ ਸਰਾਜ, ਜਲਦੀ ਦੇ ਨਾਲ ਆਪਾਂ ਟੀਮ ਲੈ ਕੇ ਆਈਏ। ਬੇਨਤੀ ਹੈ ਚੱਕ ਦੇ ਸਰਾਜ ਦੀ ਟੀਮ ਨੂੰ। ਲਓ ਸਾਹਮਣੇ ਭਗਵਾਨਪੁਰੀਆ ਗੁਰੀ ਮੇਰੇ ਵੀਰੋ, ਆਓ ਕਰਦਾ ਕਮਾਲ। ਵਾਹ ਭਗਵਾਨਪੁਰੀਆ, ਵਾਹ ਭਗਵਾਨਪੁਰੀਆ। ਇਹ ਆ ਗੁਰੀ ਮੇਰੇ ਮਿੱਤਰੋ, ਮੁੰਡਾ ਜਦੋਂ ਜੱਫੇ ਲਾਉਂਦਾ ਹੈ, ਹੱਸ ਹੱਸ ਜੱਫੇ ਲਾਉਂਦਾ। ਮੇਰੀ ਤਿਆਰ ਹੈ, ਕਿਹੜਾ ਕਰੂਗਾ ਕਮਾਲ, ਕਿਹੜਾ ਲਾ ਤਕੜਾ ਜੱਫਾ, ਐਨ ਬੱਲੇ ਬੱਲੇ ਕਰਵਾਵੇਗਾ। ਸ਼ਾਹ ਲਾਇਨਜ਼ ਦੇ ਚਾਰ ਜਾਫੀ ਨੇ ਮੇਰੇ ਮਿੱਤਰੋ, ਕਿਹੜਾ ਕਰੂਗਾ ਕਮਾਲ। ਹੋ ਪਈ ਓ ਰੇਡ, ਪਈ ਓ ਰੇਡ ਤੇ ਹੁੰਦੀ ਕਮਾਲ ਹੈ। ਅਗਲਾ ਮੈਚ ਵੀ ਬਾਹਲਾ ਤਕੜਾ ਖੇਡਿਆ ਜਾਣਾ ਹੈ। ਅਗਲੇ ਮੈਚ ਦੇ ਵਿੱਚ ਵੀ ਆਹ ਗੱਲਾਂ ਟਿਕਾਣੇ ਲੱਗਣੀਆਂ। ਵਾਹ ਨੌਜਵਾਨ।
ਇਹ ਸਰਹਾਲਾ ਰਾਣੂਆਂ ਦੀ ਟੀਮ ਦੇ ਪਲੇਅਰਾਂ ਨੂੰ ਬੇਨਤੀ ਹੈ ਵੀ ਆ ਜਾਓ ਮਿਹਰਬਾਨੀ ਕਰਕੇ। ਲਓ ਸਾਹਮਣੇ ਦੇਖਾਂਗੇ, ਮੈਚ ਤਗੜਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਟੀਮ ਜਿਹੜੀ ਹੈ ਪੁਰੇਵਾਲ ਹਕੀਮਪੁਰ ਦੀ ਹੈ ਤੇ ਇਧਰਲੇ ਪਾਸੇ ਚਾਰ ਜਾਫੀਆਂ ਦੇ ਵਿੱਚੋਂ ਇੱਕ ਵੱਡੀ ਕੋਸ਼ਿਸ਼ ਕੀਤੀ ਮੁੰਡੇ ਨੇ, ਹੋ ਗਈ ਬੱਲੇ ਬੱਲੇ, ਪਰ ਸਾਹਮਣੇ ਹੰਦਿਆਂ ਦੇ ਕੋਲ ਮੁਕਾਬਲਾ ਹੈ।
ਤੇ ਪੁਆਇੰਟ ਕਹਿੰਦੇ ਧਾਵੀ ਦੇ ਲਈ, ਰੇਡਰ ਲਈ ਇੱਕ ਮਾਣ ਕਰਦਾ ਸਾਡਾ ਭਰਾ। ਲਓ ਗੱਗੂ ਬੜੇ ਪਿੰਡੀਆ ਵੀ ਪੁੱਜ ਗਿਆ, ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਹੈ। ਗੱਲਾਂ ਸਮੇਂ ਦੀਆਂ ਆਉਣਗੀਆਂ, ਜਦੋਂ ਖੇਡਣਗੇ ਫਿਰ ਗੱਲਾਂ ਟਿਕਾਣੇ ਤੇ। ਲਓ ਨੇਕੇ ਨੇ ਬੱਲੇ ਬੱਲੇ ਕਰਾ ਦਿੱਤੀ ਤੇ ਗੁਜਰਪੁਰੀਆ ਕਰਾਉਂਦਾ ਬੱਲੇ ਬੱਲੇ। ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੜੀਆ ਫਿਲੌਰ ਦੀ ਟੀਮ ਖੇਡਦੀ ਹੈ, ਗੁਰਜੀਤ ਸਿੰਘ ਜੀ ਪੁਰੇਵਾਲ ਹੋਣਾਂ ਦੀ ਟੀਮ ਖੇਡਦੀ ਹੈ, ਗੋਪੀ ਸਾਡਾ ਭਰਾ ਹਕੀਮਪੁਰੀਆ ਦੀ ਟੀਮ ਖੇਡਦੀ ਹੈ। ਪਰ ਇਧਰਲੇ ਪਾਸੇ ਤਗੜਾ ਪ੍ਰਦਰਸ਼ਨ।
ਇਹ ਆ ਕਹਿੰਦੇ ਚੱਕ ਕਲਾਂ ਵਾਲਾ ਲਵੀ ਮੇਰੇ ਵੀਰੋ, ਚੱਕ ਕਲਾਂ ਦੀ ਧਰਤੀ।
ਤੇ ਕਰਨ ਬੁੱਲੋ ਵਾਲੀ ਆ ਇੱਕ ਪਾਸੇ ਚੱਕ ਦੇ ਸਰਾਜ ਦੀ ਟੀਮ ਖੇਡਦੀ ਹੈ ਤੇ ਉਰਲੇ ਪਾਸੇ ਜਿਹੜਾ ਮੱਲ ਇਸ ਵੇਲੇ ਸਾਹਮਣੇ ਦੇਖਾਂਗੇ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀਆਂ ਦੇ ਵਿੱਚੋਂ, ਪਰ ਆ ਯਾਮਾ ਹੋ ਗਿਆ ਸਾਹਮਣੇ ਕਹਿੰਦੇ ਇਸ ਵੇਲੇ ਦੇਖਣੇ ਵਾਲਾ ਕਰਾਊ ਬੱਲੇ ਬੱਲੇ। ਜੇ ਜੱਫਾ ਲੱਗ ਜੇ ਤੇ ਸਵਾਦ ਵੱਖਰਾ। ਦੁਨੀਆ ਦੇ ਨਾਮੀ ਖਿਡਾਰੀ ਆ, ਮੈਂ ਪਹਿਲਾਂ ਦੱਸਿਆ ਕੁਝ ਵੀ ਹੋ ਸਕਦਾ।
ਕਬੱਡੀ, ਕਿ ਪਹਿਲੀ ਕਿੱਕ ਤੇ ਸਟਾਰਟ ਲਾ ਚੌੜੀ ਛਾਤੀ ਹੈ, ਬੇਲਣਿਆਂ ਵਰਗੇ ਪੱਟ ਹੈ, ਚਾਰ ਜਾਫੀ ਜਿਹੜੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਸਰਹਾਲਾ ਰਾਣੂਆਂ ਵਾਲੇ ਤਿਆਰੀ ਦੇ ਵਿੱਚ ਹੈ। ਲੈ ਵੀ ਦੇ ਦਿੰਦੇ ਵਾਲਿਆ, ਕਰਕੇ ਦੇਖ ਟਰਾਈ ਨੌਜਵਾਨਾ, ਪਰ ਪੀਟਰ ਮਾਨਕਪੁਰੀਆ ਕਹਿੰਦੇ ਲਾ ਲਾ ਕੇ ਮਾਰਦਾ ਹੋਇਆ।
ਬੈਸਟ ਆ ਮਾਝੇ ਦੇ ਵਿੱਚ ਕਹਿੰਦੇ 16 ਟੀਮਾਂ ਐਂਟਰ ਹੋਈਆਂ, ਤਗੜੀਆਂ ਕਬੱਡੀਆਂ ਪਾਈਆਂ। ਇਹ ਹੈ ਬਿੱਕਾ ਇਸ ਵੇਲੇ ਬਹੁਤ ਤਗੜਾ ਜਿਹੜਾ ਮਾਂ ਖੇਡ ਕਬੱਡੀ ਦਾ ਹੀਰਾ ਖਿਡਾਰੀ ਖੇਡ ਰਿਹਾ ਹੈ। ਸਾਹਮਣੇ ਦੇਖਾਂਗੇ ਚਾਰ ਖਿਡਾਰੀਆਂ ਪਰ ਭਗਵੇਂ ਪਿੰਡ ਵਾਲਾ ਬਿੱਕਾ ਕਹਿੰਦੇ ਦੁਨੀਆ ਦਾ ਮੰਨਿਆ ਪਰਮੰਨਿਆ ਵਾਲੀ ਹੈ। ਇਹ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀਆਂ ਦੇ ਦਰਸ਼ਨ ਅੱਜ ਕਹਿੰਦੇ ਭਰਾ ਨੇ ਕਰਵਾਏ ਆ। ਲੱਛਰ ਭਰਾਵਾਂ ਦਾ ਬਹੁਤ ਵੱਡਾ ਨਾਮ ਨਾ ਬੂਟਾ ਖੱਖ, ਜਿੰਦਰ ਵਿਰਕ ਫਰਾਂਸ, ਕੀਪਾ ਟਾਂਡਾ USA, Deepa ਚੱਕ ਦੇ ਸਰਾਜ, ਧੰਨਵਾਦ ਯੂਕੇ ਵਾਲਾ ਬਾਊ ਕੈਨੇਡਾ ਔਰ ਧੰਨਵਾਦ ਭਾਊ USA Jeeta.